ਹੈਲੋ ਜੀ, welcome back to my channel Jass fashion. ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਵਰਕ ਡਿਜ਼ਾਈਨ ਬਹੁਤ ਹੀ ਸੋਹਣੇ ਨੇ, ਸਾਰੇ ਡਿਫਰੈਂਟ ਤੇ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਆਪਾਂ ਬਿਲਕੁਲ ਨਿਊ ਆਪਣੇ ਕੋਲ ਰੈਡੀ ਹੋ ਕੇ ਆਏ ਨੇ। ਇਹ ਸਾਰੇ ਸੂਟ ਅਵੇਲੇਬਲ ਨੇ ਜਿਹੜੇ ਤੁਹਾਨੂੰ ਵੀਡੀਓ ਵਿੱਚ ਡਿਜ਼ਾਈਨ ਦਿਖਾਵਾਂਗੇ, ਤੇ ਵਿਦ ਦੁਪੱਟਾ ਵੀ ਤੁਹਾਨੂੰ ਸੂਟ ਵਰਕ ਦੇਖਣ ਨੂੰ ਮਿਲਣਗੇ ਤੇ ਵਿਦਆਊਟ ਦੁਪੱਟਾ ਓਨਲੀ ਘੇਰੇ, ਬਾਜ਼ੂ ਤੇ ਵਰਕ ਦੇ ਡਿਜ਼ਾਈਨ ਵੀ ਤੁਹਾਡੇ ਲਈ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ। ਬੜੇ ਸੋਹਣੇ ਕਲਰਸ ਤੇ ਰੈਡੀ ਕੀਤੇ ਹੋਏ। ਤੁਸੀਂ ਇਹ ਡਿਜ਼ਾਈਨ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ 'ਚ ਤੇ ਕੋਈ ਵੀ ਫੈਬਰਿਕ ਤੇ ਰੈਡੀ। ਅਗਰ ਤੁਸੀਂ ਸਾਡੇ ਕੋਲੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਹੋਵੇ, ਵੀਡੀਓ ਵਿੱਚ ਜੋ ਤੁਹਾਨੂੰ ਡਿਜ਼ਾਈਨ ਦਿਖਾਏ ਗਏ ਨੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕੋਈ ਵੀ ਡਿਜ਼ਾਈਨ ਇਹਨਾਂ 'ਚ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਾ ਸਕਦੇ ਹੋ ਆਪਣੀ ਚੋਇਸ ਅਕੋਰਡਿੰਗ। ਅਗਰ ਤੁਸੀਂ ਕੋਈ ਆਪਣੇ ਕੋਲੋਂ ਡਿਜ਼ਾਈਨ ਭੇਜਦੇ ਹੋ, ਉਹ ਵੀ ਰੈਡੀ ਹੋ ਜਾਵੇਗਾ। ਤੇ ਕੋਈ ਵੀ ਫੈਬਰਿਕ ਜਿਹੜਾ ਤੁਸੀਂ ਕਹੋ ਸਾਨੂੰ ਇਹੀ ਫੈਬਰਿਕ ਤੇ ਚਾਹੀਦਾ ਹੈ, ਉਸੇ ਫੈਬਰਿਕ ਤੇ ਤੁਹਾਨੂੰ ਉਸੇ ਕਲਰ 'ਚ ਜੋ ਤੁਹਾਡੀ ਚੋਇਸ ਹੋਊਗੀ ਉਸ ਸੂਟ ਰੈਡੀ ਕਰਵਾਉਣ ਲਈ ਤੁਸੀਂ ਦਿੱਤੇ ਹੋਏ WhatsApp number ਤੇ DM ਕਰ ਸਕਦੇ ਹੋ ਤੇ ਆਪਣਾ ਜਿਵੇਂ ਦਾ ਤੁਹਾਨੂੰ ਸੂਟ ਚਾਹੀਦਾ ਉਹ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਪਲੀਜ਼ ਜ਼ਰੂਰ ਕਰਨਾ।